ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਜੀ, ਨਿਊਜ਼ੀਲੈਂਡ ਦੇ ਓਕਲੈਂਡ 'ਚ ਨਗਰ ਕੀਰਤਨ ਰੋਕਿਆ ਗਿਆ। ਉੱਥੇ ਦੇ ਕੁਝ ਸ਼ਰਾਰਤੀ ਲੋਕਾਂ ਨੇ ਬੈਨਰ ਥੱਲੇ ਲਿਖਿਆ ਕਿ ਬਈ ਅਗਰ ਨਗਰ ਕੀਰਤਨ ਮਨਾਉਣਾ ਹੈ ਜੇ ਤੁਸੀਂ ਆ ਇੰਡੀਆ ਨਹੀਂ ਹੈ, ਨਿਊਜ਼ੀਲੈਂਡ ਹੈ। ਤੇ ਅੱਜ ਗਿਆਰਾਂ ਤਰੀਕ ਨੂੰ ਫਿਰ ਸੇਮ ਉਹੀ ਸਿਚੁਏਸ਼ਨ ਫਿਰ ਨਿਊਜ਼ੀਲੈਂਡ 'ਚ ਹੋਈ। ਤੇ ਯਾਰ ਸਿੱਧੀ ਜਿਹੀ ਗੱਲ ਮੈਂ ਤਾਂ ਇਹੀ ਕਹਾਂਗਾ ਕਿ ਬਈ ਕੱਲ੍ਹ ਨੂੰ ਕਿਤੇ ਇਹ ਨਾ ਹੋਵੇ ਕਿ ਅਸੀਂ ਆਪਣਾ ਪੰਜਾਬ ਛੱਡ ਕੇ ਜਿੰਨੇ ਲੋਕੀ ਬਾਹਰ ਚਲੇ ਗਏ ਨੇ, ਇਹੋ ਜਿਹਾ ਇਹੋ ਜਿਹਾ ਸਵਾਲ ਨਾ ਹੋ ਜਾਏ ਕਿ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਜਦੋਂ ਕੁਝ ਸਾਲਾਂ ਬਾਅਦ ਤੁਸੀਂ ਦਸ ਗਿਆਰਾਂ ਸਾਲ, ਵੀਹ ਪੰਦਰਾਂ ਵੀਹ ਸਾਲ ਬਾਅਦ ਬਾਹਰ ਰਹਿਣ ਤੋਂ ਬਾਅਦ ਇਹੋ ਜਿਹਾ ਵੇਖਣ ਨੂੰ ਮਿਲ ਰਿਹਾ ਕਿ ਲੋਕੀ ਉੱਥੇ ਦੇ ਵਿਰੋਧ ਕਰਨ ਲੱਗ ਗਏ ਕਿ ਤੁਸੀਂ ਬਈ ਆਪਣੇ ਦੇਸ਼ ਜਾਓ, ਵਾਪਸੀ ਜਾਓ, ਉੱਥੇ ਆਪਣਾ ਕੀਰਤਨ ਮਨਾਓ, ਇਸ ਤਰ੍ਹਾਂ ਲੋਕੀ ਕਹਿਣ ਲੱਗ ਗਏ। ਜਦੋਂ ਵਾਪਸੀ ਮੰਨ ਲਓ ਇੰਡੀਆ ਆਏ ਤੇ ਪੰਜਾਬ ਆ ਕੇ ਦੇਖਿਆ ਗਿਆ ਗਿਆ ਵੀ ਇੱਥੇ ਵੀ ਇੱਥੇ ਵੀ ਕੱਖ ਨਹੀਂ ਜੀ, ਇੱਥੇ ਵੀ ਹੁਣ ਸਾਡੇ ਲੋਕ ਤੇ ਹੈ ਹੀ ਨਹੀਂ ਬਿਲਕੁਲ ਵੀ। ਬਾਹਰ ਬਾਹਰ ਚਲੇ ਗਏ ਤੇ ਬਾਹਰੋਂ ਲੋਕੀ ਆਏ ਜਿਹੜੇ ਬਈ ਉਹਨਾਂ ਦੀ ਗਿਣਤੀ ਜ਼ਿਆਦਾ, ਉਹਨਾਂ ਦੀ ਸਰਕਾਰ, ਉਹਨਾਂ ਦਾ ਸਭ ਕੁਝ ਹੋ ਗਿਆ। ਤੇ ਸਭ ਤੋਂ ਵਧੀਆ ਇਹ ਹੈ ਜੀ, ਪੰਜਾਬ ਨੂੰ ਖਾਲੀ ਨਾ ਕਰੋ, ਆਪਣੇ ਪੰਜਾਬ ਆਓ ਤੇ ਇੱਥੇ ਜੋ ਵੀ ਆਪਣਾ ਤਿਉਹਾਰ ਜਿਸ ਤਰ੍ਹਾਂ ਮਰਜ਼ੀ ਮਨਾਓ, ਕੋਈ ਮਨਾਹੀ ਨਹੀਂ। ਇਸ ਤਰ੍ਹਾਂ ਬਾਹਰ ਜਿੰਨੇ ਜਿੰਨੇ ਦੇਸ਼ਾਂ 'ਚ ਬਾਹਰ ਜਾਵਾਂਗੇ ਤੇ ਉਹਨਾਂ ਦੇ ਸਹੂਲਤ ਦੇ ਨਾਲ ਰਹਿਣਾ ਪਏਗਾ। ਹੋਰ ਵੈਸੇ ਵੀ ਇੱਕ ਗੱਲ ਹੋਰ ਹੈ, ਬਾਹਰ ਲੋਕੀ ਲੋਕੀ ਜਿੰਨੇ ਵੀ ਆਪਣੇ ਲੋਕੀ ਜਿੰਨੇ ਵੀ ਗਏ ਆ, ਉਹ ਇੱਕ ਪੈਸਾ ਕਮਾਉਣ ਵਾਸਤੇ ਗਏ ਆ। ਹੋਰ ਉਹਨਾਂ ਦਾ ਕੋਈ ਮੋਹ ਪਿਆਰ ਨਹੀਂ ਬਾਹਰ ਵੀ, ਸਿਰਫ ਪੈਸਾ ਹੈ, ਮੇਨ ਮਕਸਦ ਪੈਸਾ ਹੈ, ਪੈਸਾ ਕਮਾਉਣ ਗਏ ਆ। ਜਦੋਂ ਪੈਸਾ ਕਮਾਉਣ ਗਏ, ਮੈਂ ਤਾਂ ਕਹਿੰਦਾ ਪੈਸਾ ਕਮਾ ਕੇ ਬਈ ਆਪਣੇ ਪੰਜਾਬ ਵਾਪਸੀ ਆਓ, ਠਾਠ ਨਾਲ ਆਪਣੇ ਰਹੋ, ਵਧੀਆ ਰਹੋ। ਇਹ ਵਿਰੋਧ ਦਾ ਜੀ ਮੇਨ ਕਾਰਨ ਇਹ ਵੀ ਸਮਝ ਲਓ ਕਿ ਵਿਰੋਧ ਦਾ ਮੇਨ ਕਾਰਨ ਅੱਜ ਹੈਗਾ ਕਿ ਧਰਮ ਦੀ ਰਾਜਨੀਤੀ ਜਿਹੜੀ ਪੂਰੀ ਦੁਨੀਆ 'ਚ, ਪੂਰੇ ਵਰਲਡ 'ਚ, ਹਰ ਦੇਸ਼, ਹਰ ਕਿਤੇ ਕੋਈ ਨਾ ਕੋਈ ਕਰ ਰਿਹਾ ਹੈ। ਜਿਹੜੀ ਧਰਮ ਦੀ ਰਾਜਨੀਤੀ ਹੈ, ਉਹ ਆਉਣ ਵਾਲੀ ਜਨਰੇਸ਼ਨ ਤੇ ਇੰਨੀ ਹੈਵੀ ਹੋ ਗਈ ਹੈ ਕਿ ਹੁਣ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਕਿ ਜਿਹੜੇ ਬੀਜ ਬੋਏ ਹੈ ਨਾ, ਉਹਦਾ ਅਸਰ ਹੁਣ ਹੋ ਰਿਹਾ ਹੈ ਕਿ ਨਫ਼ਰਤ ਕਿਸ ਤਰ੍ਹਾਂ ਫੈਲ ਰਹੀ ਹੈ। ਇਸ ਕਰਕੇ ਕੋਈ ਨਾ ਕੋਈ ਕਿਸੇ ਨਾ ਕਿਸੇ ਦਾ ਦੇਖੋ ਧਰਮ ਦਾ ਵਿਰੋਧ ਕਰੀ ਜਾ ਰਿਹਾ ਕਿਤੇ ਨਾ ਕਿਤੇ, ਇਨਸਾਨੀਅਤ ਦਾ ਕੋਈ ਕਿਤੇ ਵੀ ਕੋਈ ਲੈਣਾ ਦੇਣਾ ਨਹੀਂ, ਖਾਲੀ ਵਿਰੋਧ ਕਰੀ ਜਾ ਰਿਹਾ ਹੈ। ਤੇ ਮੈਂ ਤੇ ਵੀ ਜਿਹੜੇ ਪੰਜਾਬ ਚੋਂ ਲੋਕੀ ਬਾਹਰ ਗਏ ਆ, ਉਹ ਇਹ ਸੋਚ ਕੇ ਵੀ ਜਾਣ ਕਿ ਪੈਸਾ ਕਮਾਉਣ ਗਏ ਆ, ਪੈਸਾ ਕਮਾ ਕੇ ਆਪਣਾ ਪੰਜਾਬ ਵਾਪਸੀ ਆਉਣ। ਪੰਜਾਬ ਆ ਕੇ ਆਪਣਾ ਪੰਜਾਬ ਸੰਭਾਲੋ ਜੀ, ਪੰਜਾਬ ਆਪਣਾ ਹੈ, ਪੰਜਾਬ ਚ ਰਹੋਗੇ ਤੇ ਤਾਂ ਵੈਲਿਊ ਹੈ। ਕਿਤੇ ਵੀ ਕੱਲ੍ਹ ਨੂੰ ਉਹੀ ਹਾਲ ਹਾਲ ਮੇਰਾ ਪਹਿਲਾਂ ਗਿਆ ਹੁਣੇ ਉਹੀ ਹਾਲ ਨਾ ਹੋ ਜਾਏ, ਪਤਾ ਲੱਗੇ ਬਾਹਰੋਂ ਵੀ ਗਏ ਤੇ ਘਰੋਂ ਵੀ ਗਏ।